ਇੱਕ ਬੱਚੀ ਜਿਸ ਦਾ ਹੱਲੇ ਵਿਆਹ ਨਹੀਂ ਸੀਗਾ ਹੋਇਆ, ਉਹ ਕੀ ਕਰਦੀ ਹੈ, ਸੁਹਾਗਣਾਂ ਵਾਂਗੂ ਹਾਰ ਸ਼ਿੰਗਾਰ ਕਰਕੇ ਜਦੋਂ ਗਲੀ ਮੁਹੱਲੇ ਚੋਂ ਨਿਕਲਦੀ ਹੈ, ਉਸਦੇ ਆਂਢ ਗੁਆਂਢ ਦੇ ਜਿਹੜੇ ਲੋਕੀ ਹੁੰਦੇ ਆ, ਉਹ ਪਛਾਣ ਲੈਂਦੇ ਆ। ਉਹ ਕਹਿੰਦੇ ਆ ਕਿ ਇਸ ਦਾ ਤੇ ਹੱਲੇ ਵਿਆਹ ਹੀ ਨਹੀਂ ਹੋਇਆ, ਇਹ ਤਾਂ ਝੂਠ ਮਾਰਦੀ ਹੈ, ਪਖੰਡ ਕਰਦੀ ਹੈ। ਪਰ ਉਹੀ ਬੱਚੀ ਜਦੋਂ ਦੂਸਰੇ ਇਲਾਕੇ 'ਚ ਜਾਂਦੀ ਹੈ, ਜਿੱਥੇ ਉਸ ਨੂੰ ਕੋਈ ਨਹੀਂ ਜਾਣਦਾ, ਉੱਧਰ ਦੇ ਲੋਕੀ ਕਹਿੰਦੇ ਨੇ, ਇਹ ਤਾਂ ਸੁਹਾਗਣ ਹੈ, ਵਿਆਹੀ ਹੋਈ ਹੈ। ਕਿਉਂ? ਕਿਉਂਕਿ ਉਸਨੇ ਹਾਰ ਸ਼ਿੰਗਾਰ ਹੀ ਸੁਹਾਗਣਾਂ ਵਾਂਗੂ ਕੀਤਾ ਹੁੰਦਾ ਹੈ। ਇਸੇ ਤਰੀਕੇ ਨਾਲ ਗੁਰੂ ਸਾਹਿਬ ਜੀ ਸਾਨੂੰ ਸਮਝਾਉਂਦੇ ਨੇ ਕਿ ਧਰਮ ਦੇ ਮਾਰਗ ਦੇ ਵਿੱਚ ਵੀ ਬਹੁਤ ਸਾਰੇ ਜੀਵ ਤੁਹਾਨੂੰ ਇਹੋ ਜਿਹੇ ਮਿਲਣਗੇ ਜਿਹੜੇ ਗੱਲਾਂ ਬਾਤਾਂ ਨਾਲ ਤੁਹਾਨੂੰ ਲੱਗਣਗੇ ਕਿ ਇਹ ਪਰਮੇਸ਼ਰ ਨੂੰ ਮਿਲੇ ਹੋਏ ਨੇ, ਪਰ ਅਸਲ ਦੇ ਵਿੱਚ ਉਹ ਸੁਹਾਗਣ ਨਹੀਂ ਜੇ ਹੈਗੇ, ਉਹ ਪਰਮੇਸ਼ਰ ਨਾਲ ਉਹਨਾਂ ਦਾ ਕੋਈ ਮਿਲਾਪ ਨਹੀਂ ਹੋਇਆ। ਉਹ ਕੇਵਲ ਲੋਕਾਂ ਨੂੰ ਬੇਵਕੂਫ ਬਣਾਉਣ ਦੇ ਲਈ ਬਾਹਰੋਂ ਹਾਰ ਸ਼ਿੰਗਾਰ ਕਰਦੇ ਨੇ ਤੇ ਗੱਲਾਂ ਕਰਦੇ ਨੇ। ਜਦੋਂ ਤੁਸੀਂ ਉਹਨਾਂ ਦੇ ਨਾਲ ਵਿਚਾਰ ਕਰੋਗੇ ਜਾਂ ਕੁਝ ਪੁੱਛਣ ਜਾਓਗੇ, ਉਹ ਤੁਹਾਡੇ ਨਾਲ ਗੱਲ ਹੀ ਨਹੀਂ ਕਰਨਗੇ। ਗੱਲ ਉਦੋਂ ਹੀ ਕਰਨਗੇ ਜਦੋਂ ਤੁਸੀਂ ਆਪਣਾ ਕਿਰਤ ਰੂਪੀ ਧਨ ਉਹਨਾਂ ਨੂੰ ਦਵੋਗੇ। ਗੁਰੂ ਸਾਹਿਬ ਜੀ ਇਹੀ ਸਮਝਾਉਂਦੇ ਨੇ ਕਿ ਬਾਹਰੀ ਪਹਿਰਾਵਾ ਦੇਖ ਕੇ ਨਾ ਡੁੱਲ ਜਾਇਓ, ਗੁਰਬਾਣੀ ਨੂੰ ਆਪ ਪੜ੍ਹ ਕੇ ਵਿਚਾਰ ਕਰਿਓ, ਕਿਉਂਕਿ ਸੰਸਾਰ ਦੇ ਵਿੱਚ ਬਹੁਤ ਸਾਰੇ ਜੀਵ ਇਹੋ ਜਿਹੇ ਹੀ ਨੇ ਜਿਹੜੇ ਕੇਵਲ ਦਿਖਾਵਾ ਕਰਦੇ ਨੇ ਸੁਹਾਗਣ ਹੋਣ ਦਾ। ਨੰਨੈ ਨਾਹ ਭੋਗ ਨਿਤ ਭੋਗੈ, ਨਾ ਡਿਠਾ ਨਾ ਸੰਮਲਿਆ, ਗੱਲੀ ਹਉ ਸੁਹਾਗਣ ਭੈਣੇ, ਕੰਤ ਨਾ ਕਬਹੂ ਮੈਂ ਮਿਲਿਆ।